ਸਿੱਖਾਂ ਦੇ ਪੰਜਵੇਂ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਦਾ ਮੁੱਖ ਦੋਸ਼ੀ ਕੌਣ ਸੀ? ਕੀ ਉਹ ਮੁੱਖ ਦੋਸ਼ੀ ਚੰਦੂ ਸ਼ਾਹ ਸੀ? ਕੀ ਉਸ ਨੂੰ ਜਦੋਂ 1614 ਦੇ ਵਿੱਚ ਜਹਾਂਗੀਰ ਨੇ ਗੁਰੂ ਸਾਹਿਬ ਨਾਲ ਮੁਲਾਕਾਤ ਕਰਕੇ ਉਹਨੂੰ ਸੱਚ ਦਾ ਪਤਾ ਲੱਗਾ ਤਾਂ ਉਹਨੇ ਸਿੱਖਾਂ ਦੇ ਹਵਾਲੇ ਕਰਤਾ? ਕਿਉਂ ਭਾਈ ਬਿਧੀ ਚੰਦ ਨੇ ਉਹਦੇ ਨੱਕ ਦੇ ਵਿੱਚ ਨਕੇਲ ਪਾਈ? ਕਿਉਂ ਉਹਦਾ ਮੂੰਹ ਕਾਲਾ ਕਰਕੇ ਅੰਮ੍ਰਿਤਸਰ ਲਾਹੌਰ ਦੀਆਂ ਗਲੀਆਂ ਵਿੱਚ ਘੁਮਾਇਆ ਗਿਆ? ਕਿਉਂ ਚੰਦੂ ਸ਼ਾਹ ਨੂੰ ਭਾਈ ਭਠਿਆਰੇ ਨੇ ਉਹ ਕੜਛਾ ਮਾਰ ਕੇ ਉਹਨੂੰ ਜਾਂ ਹੋਰ ਸਰੀਰ ਦੇ ਅੰਗਾਂ ਤੇ ਮਾਰ ਕੇ ਉਹਨੂੰ ਮੌਤ ਦੇ ਘਾਟ ਉਤਾਰਿਆ? ਇਹ ਬਹੁਤ ਸਾਰੇ ਸਵਾਲ ਨੇ। ਇਹ ਸਵਾਲ ਅੱਜ ਵੀਰਿਓ 414 ਸਾਲਾਂ ਬਾਅਦ ਫੇਰ ਉਸੇ ਤਰ੍ਹਾਂ ਹੀ ਨੇ, ਕਿਉਂਕਿ ਇਹ ਜਿਹੜੀ ਅੱਗ ਆ ਜੋ ਬਾਲੀ ਗਈ ਸੀ ਅੱਜ ਤੋਂ 414 ਸਾਲ ਪਹਿਲਾਂ 1606 ਦੇ ਵਿੱਚ, ਉਹ ਅੱਜ ਵੀ ਬਲਦੀ ਆ, ਕਿਉਂਕਿ ਤੁਹਾਡੇ ਵਰਗੇ ਵੀਰ ਜਿਹੜੇ ਨੇ ਅੱਜ ਵੀ ਸਵਾਲ ਕਰਦੇ ਨੇ। ਤੁਹਾਡੇ ਵਿੱਚੋਂ ਬਹੁਤ ਸਾਰੇ ਵੀਰ ਜਿਹੜੇ ਨੇ ਇਤਿਹਾਸ ਦੇ ਪੰਨਿਆਂ ਨੂੰ ਫੋਲਦੇ ਨੇ ਤੇ ਫਿਰ ਉਹ ਆਪਣੀ ਕੌਮ ਨੂੰ ਦੱਸਦੇ ਨੇ, ਕਿਉਂਕਿ ਜਿਹੜੀਆਂ ਕੌਮਾਂ ਮਰ ਜਾਂਦੀਆਂ ਨੇ ਨਾ, ਉਹ ਕਦੀ ਨਹੀਂ ਫੋਲਦੀਆਂ, ਲੇਕਿਨ ਜਿਹੜੀਆਂ ਜਿਉਂਦੀਆਂ ਨੇ, ਸੰਘਰਸ਼ਸ਼ੀਲ ਨੇ, ਉਹ ਹਮੇਸ਼ਾ ਵਰਕੇ ਫੋਲਦੀਆਂ ਰਹਿੰਦੀਆਂ ਇਤਿਹਾਸ ਦੇ ਪੰਨੇ। ਤੇ ਸਿੱਖ ਕੌਮ ਇੱਕ ਸੰਘਰਸ਼ਸ਼ੀਲ ਕੌਮ ਆ, ਇਹ ਜਿਉਂਦੀ ਜਾਗਦੀ ਕੌਮ ਹੈ ਤੇ ਇਹਨੇ ਇਤਿਹਾਸ ਦੇ ਪੰਨੇ ਫੋਲਦੇ ਹੀ ਰਹਿਣਾ। ਵੀਰੋ, ਤੁਹਾਡੇ ਵਿੱਚੋਂ ਬਹੁਤ ਸਾਰੇ ਵੀਰ ਜਾਣਦੇ ਨੇ ਕਿ 1605 ਦੇ ਵਿੱਚ ਅਕਬਰ ਦੀ ਮੌਤ ਹੁੰਦੀ ਆ, ਤੇ ਜਦੋਂ ਉਹਦੀ ਮੌਤ ਹੁੰਦੀ ਆ ਤੇ ਉਦੋਂ ਤੁਹਾਨੂੰ ਵੀ ਪਤਾ ਕਿ ਰਾਜਨੀਤਿਕ ਉਥਲ-ਪੁਥਲ ਤੇ ਮਚਣੀ ਸੀ। ਤੇ 1606 ਦੇ ਵਿੱਚ ਜਿਹੜਾ ਜਹਾਂਗੀਰ ਆ, ਉਹ ਦਿੱਲੀ ਦਰਬਾਰ ਮੁਗਲ ਦਾ ਤਖਤ ਤੇ ਬੈਠਦਾ। ਉਹਨਾਂ ਸਮਿਆਂ ਦੇ ਵਿੱਚ ਜਿਹੜਾ ਲਾਹੌਰ ਸੀ, ਲਾਹੌਰ ਦੇ ਵਿੱਚ, ਲਾਹੌਰ ਦਾ ਮਤਲਬ ਇਹ ਨਹੀਂ ਕਿ ਉਹ ਓਨਾ ਕੁ ਛੋਟਾ ਜਿਹਾ ਇਲਾਕਾ, ਸਾਰਾ ਪੰਜਾਬ, ਲਹਿੰਦਾ ਚੜ੍ਹਦਾ ਪੰਜਾਬ, ਉਹਦਾ ਜਿਹੜਾ ਸੂਬੇਦਾਰ ਸੀ ਉਹ ਮੁਰਤਜ਼ਾ ਖਾਨ ਸੀ। ਤੇ ਨਾਲ ਦੀ ਨਾਲ ਉੱਥੇ ਇੱਕ ਧਾਰਮਿਕ ਆਗੂ ਸੀ ਜਿਹਨੂੰ ਸ਼ੇਖ ਸਰਹਿੰਦੀ ਜਾਂ ਸ਼ੇਖ ਅਹਿਮਦ ਸਰਹਿੰਦੀ ਬੋਲਦੇ ਨੇ। ਤੇ ਉੱਥੋਂ ਦਾ ਦੀਵਾਨ ਜਿਹੜਾ ਹੈਗਾ ਸੀ ਉਹਨੂੰ ਕਹਿੰਦੇ ਸੀ ਚੰਦੂ ਸ਼ਾਹ, ਜਿਹਨੂੰ ਗੁੱਸੇ ਨਾਲ ਸਿੱਖ ਜਿਹੜੇ ਸੀ ਚੰਦੂ ਸਵਾਹ ਕਹਿੰਦੇ ਸਨ। ਇਹ ਇਤਿਹਾਸ ਦੇ ਪੰਨਿਆਂ ਦੇ ਵਿੱਚ ਦਰਜ ਆ। ਤੇ ਉਹ ਹੋਇਆ ਵੀ ਤੁਹਾਡੇ ਵਿੱਚੋਂ ਬਹੁਤ ਸਾਰੇ ਵੀਰ ਜਾਣਦੇ ਨੇ ਕਿ ਜਿੰਨਾ ਵੀ ਆਪਾਂ ਜਦੋਂ ਛਬੀਲ ਲਾਉਂਦੇ ਤਾਂ ਅਸੀਂ ਸਿਰਫ ਇੱਥੋਂ ਤੱਕ ਹੀ ਸੋਚਦੇ ਹਾਂ ਕਿ ਗੁਰੂ ਸਾਹਿਬ ਜੀ ਦੀ ਸ਼ਹਾਦਤ ਤੇ ਕੋਟਨ ਕੋਟਨ ਪ੍ਰਣਾਮ। ਅਸੀਂ ਇੱਥੋਂ ਤੱਕ ਬੋਲ ਕੇ ਚੁੱਪ ਕਰ ਜਾਂਦੇ। ਵੀਰਿਓ, ਸਾਨੂੰ ਇਹਦੇ ਅੱਗੇ ਪਿੱਛੇ ਵੀ ਫੋਲਣਾ ਪਊਗਾ ਕਿ ਗੁਰੂ ਸਾਹਿਬ ਦੀ ਸ਼ਹਾਦਤ ਕਿਉਂ ਕੀਤੀ ਗਈ, ਕਿੰਨ੍ਹਾਂ ਕਾਰਨਾਂ ਕਰਕੇ ਕੀਤੀ ਗਈ, ਕਿਹਨੇ ਉਹਨਾਂ ਨੂੰ ਸਜ਼ਾ ਦਿੱਤੀ ਸੀ। ਸਾਰੇ ਆਪਾਂ ਨੂੰ ਉਹ ਪੇਜ ਜਿਹੜੇ ਖੋਲ੍ਹਣੇ ਪੈਣਗੇ, ਬਿਲਕੁਲ ਭਾਵੇਂ ਸੰਖੇਪ 'ਚ ਹੀ ਖੋਲ੍ਹੀਏ। ਤੁਹਾਡੇ ਵਿੱਚੋਂ ਇਹ ਜਾਣਦੇ ਨੇ ਕਿ ਜਦੋਂ ਚੰਦੂ ਸ਼ਾਹ ਜਿਹੜਾ ਸੀ, ਕੁਦਰਤੀ ਗੱਲ ਹੈ ਕਿ ਦੀਵਾਨ ਸੀ, ਐਡਾ ਵੱਡਾ ਅਹੁਦਾ ਮਿਲਿਆ ਸੀ, ਐਡਾ ਵੱਡਾ ਅਹੁਦਾ ਉਹਨੂੰ ਕਿਉਂ ਮਿਲਿਆ ਸੀ, ਇਹ ਵੀ ਸਵਾਲ ਤੁਹਾਡੇ ਦਿਮਾਗ 'ਚ ਆਉਂਦਾ ਹੋਊਗਾ ਵੀ ਉਹ ਕਿੰਨਾ ਕੁ ਕੌਮੀ ਪ੍ਰਸਤ ਹੋਊਗਾ ਬੰਦਾ, ਹਾਂਜੀ, ਜਿਹਨੂੰ ਮਤਲਬ ਹੋਰ ਧਰਮ ਦੇ ਵਿੱਚ ਐਡਾ ਵੱਡਾ ਮਾਣ ਦਿੱਤਾ ਗਿਆ ਸੀ। ਤੇ ਵੀਰਿਓ, ਤੁਹਾਨੂੰ ਪਤਾ ਕਿ ਉਹਦੀ ਲੜਕੀ ਦਾ ਰਿਸ਼ਤਾ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਹੋਇਆ ਸੀ, ਤੇ ਲੇਕਿਨ ਉਹਨੇ ਕੁਝ ਚੁਬਾਰੇ ਦੀ ਗੱਲ ਕਰ ਦਿੱਤੀ ਸੀ, ਇੱਟ ਵਾਲੀ ਗੱਲ ਕਰ ਦਿੱਤੀ। ਤੇ ਗੁਰੂ ਸਾਹਿਬ ਗੁਰੂ ਅਰਜਨ ਸਾਹਿਬ ਜੀ ਉਹਦੇ ਘਰ ਜਾ ਕੇ ਜਵਾਬ ਦੇ ਕੇ ਆਏ ਵੀ ਅਸੀਂ ਤੇਰੀ ਕੁੜੀ ਦਾ ਰਿਸ਼ਤਾ ਨਹੀਂ ਲੈਣਾ। ਸਿੱਖਾਂ ਨੇ ਜੋ ਕਿਹਾ ਵੀ ਆਪਾਂ ਰਿਸ਼ਤਾ ਨਹੀਂ ਕਰਨਾ, ਤੇ ਸਿੱਖਾਂ ਦੇ ਕਹਿਣ ਤੇ ਉਹਨਾਂ ਨੇ ਰਿਸ਼ਤੇ ਦਾ ਜਵਾਬ ਦਿੱਤਾ ਸੀ। ਤੇ ਚੰਦੂ ਨੇ ਇਹਦੀ ਆਪਣੀ ਬਹੁਤ ਬਦਨਾਮੀ ਸਮਝੀ ਕਿ ਮੈਂ ਇੱਕ ਦੀਵਾਨ ਲਾਹੌਰ ਦਾ ਸੂਬੇ, ਹਾਂਜੀ, ਤੇ ਇਸ ਚੱਕਰ ਦੇ ਵਿੱਚ ਫਿਰ ਉਹ ਈਰਖਾ ਗੁਰੂ ਸਾਹਿਬ ਨਾਲ ਕਰਨ ਲੱਗ ਪਏ। ਤੇ ਇਹਦੋਂ ਇਲਾਵਾ ਹੋਰ ਵੀ ਕਈ ਕਾਰਨ ਸਨ।
تے ਜਦੋਂ اوہدے ਜਹਾਂਗੀਰ ਦੇ ਮੁੰਡੇ ਨੇ ਪੰਜਾਬ ਆਇਆ, ਕਿਉਂਕਿ ਪੰਜਾਬ ਵੀ ਤੇ ਉਹ ਸਾਰਾ ਹਿੱਸਾ ਸੀ ਨਾ ਸਾਰੇ ਉਹਦੇ ਦਰਬਾਰ ਦਾ, ਮੁਗਲ ਦਰਬਾਰ ਦਾ, ਤੇ ਇਹਦੀ ਜਿਹੜੀ ਕਹਾਣੀ ਜਿਹੜੀ ਆ, ਵਾਕਿਆ ਜਿਹੜਾ ਸੀ ਉਹ ਖੁਸਰੋ ਦੇ ਨਾਲ ਘੜ ਕੇ ਵੀ ਗੁਰੂ ਸਾਹਿਬ ਨੇ ਉਹਨੂੰ ਅਸੀਸਾਂ ਦਿੱਤੀਆਂ ਜੀ, ਉਹਨੂੰ ਆਹ ਕਿਹਾ, ਜੇ ਕਿਹਾ, ਉਹਦਾ ਵਾਕਿਆ ਬਣਾ ਕੇ ਉਹਦੀ ਜਹਾਂਗੀਰ ਦੇ ਥਰੂ ਗ੍ਰਿਫਤਾਰੀ ਦੇ ਆਰਡਰ ਕਰਵਾ ਲਏ। ਉਹ ਕਿਹਨੇ ਕਰਵਾਏ? ਕਿਉਂਕਿ ਦੀਵਾਨ ਸੀ ਤੇ ਦੀਵਾਨ ਹੋਣ ਕਰਕੇ ਪਹੁੰਚ ਉਹਦੀ ਹੀ, ਚੰਦੂ ਦੀ ਹੀ ਹੋ ਸਕਦੀ, ਹੋਰ ਕਿਸੇ ਨੇ ਇਹ ਕੰਮ ਨਹੀਂ ਸੀ ਕਰਨਾ। ਤੇ ਸ਼ੇਖ ਅਹਿਮਦ ਸਰਹਿੰਦੀ ਵੀ ਦੁਸ਼ਮਣ ਸੀ ਤੇ ਮੁਰਤਜ਼ਾ ਖਾਂ ਵੀ ਦੁਸ਼ਮਣ ਸੀ। ਵੀਰੋ, ਇਹ ਜਿਹੜਾ ਵਾ 27 ਮਈ, 25 ਮਈ 1606 ਨੂੰ ਗੁਰੂ ਸਾਹਿਬ ਜੀ ਦੀ ਗ੍ਰਿਫਤਾਰੀ ਕਰਕੇ ਲਾਹੌਰ ਖੜਿਆ ਗਿਆ ਤੇ 4-5 ਦਿਨ ਗੁਰੂ ਸਾਹਿਬ ਤੇ ਬਹੁਤ ਤਸ਼ੱਦਦ ਕੀਤੇ। ਕਿਹਨੇ ਕੀਤੇ? ਉਦੋਂ ਜਹਾਂਗੀਰ ਇਹ ਤੇ ਕਹਿ ਕੇ ਨਹੀਂ ਗਿਆ ਵੀ ਤੁਸੀਂ ਇਹਨੂੰ, ਮਤਲਬ ਗੁਰੂ ਸਾਹਿਬ ਜੀ ਨੂੰ ਆਹ ਤਸੀਹੇ ਦੇਣੇ ਜਾਂ ਸ਼ਹੀਦ ਕਰ ਦਿਓ। ਉਹਨਾਂ ਨੇ ਗ੍ਰਿਫਤਾਰੀ ਦੀ ਗੱਲ ਕੀਤੀ ਸੀ, ਕਿਉਂਕਿ ਉਦੋਂ ਵੀ ਬਹੁਤ ਸਾਰੇ ਹੋਰ ਵੀ ਜਿਹੜੇ ਉਹ ਰਿਆਸਤਾਂ ਦੇ ਜਿਹੜੇ ਉਹਨਾਂ ਨੇ ਪਦਵੀਆਂ ਦਿੱਤੀਆਂ, ਉਹ ਵੀ ਬੰਦੇ ਗ੍ਰਿਫਤਾਰ ਕਰਕੇ ਗਵਾਲੀਅਰ ਦੇ ਕਿਲ੍ਹੇ 'ਚ ਰੱਖੇ ਸਨ। ਇਹ ਤੁਹਾਡੇ ਵਿੱਚੋਂ ਬਹੁਤ ਸਾਰੇ ਵੀਰ ਜਾਣਦੇ ਨੇ। 1606 ਨੂੰ 5 ਦਿਨ ਗੁਰੂ ਸਾਹਿਬ ਜੀ ਤੇ ਅੱਤ ਦੇ ਤਸ਼ੱਦਦ ਗਰਮੀ ਦੇ ਵਿੱਚ ਢਾਏ ਗਏ, ਉਹਨਾਂ ਨੂੰ ਭੁੱਖਿਆਂ ਰੱਖਿਆ ਗਿਆ। ਉਹਦੀ ਡਿਊਟੀ ਕਿਹਦੀ ਸੀ? ਚੰਦੂ ਦੀ। ਤੇ ਇਸ ਕਰਕੇ ਚੰਦੂ ਨੂੰ ਜਿਹੜੇ ਸਿੱਖ ਹੈ, ਚੰਦੂ ਸਵਾਹ ਬੋਲਦੇ ਨੇ। ਫਿਰ ਜਦੋਂ ਗੁਰੂ ਸਾਹਿਬ ਦੀ ਸ਼ਹਾਦਤ ਹੁੰਦੀ ਆ, ਫਿਰ ਇੱਥੇ ਹੀ ਦੁਸ਼ਮਣੀ ਨਹੀਂ ਮੁੱਕਦੀ ਇਹ ਚੰਦੂ ਦੀ। ਫਿਰ ਇਹ ਤੁਹਾਨੂੰ ਵੀ ਪਤਾ ਕਿ 1606 ਦੇ ਵਿੱਚ ਹੀ ਜਿਹੜਾ ਇਹ ਗੁਰੂ ਹਰਗੋਬਿੰਦ ਸਾਹਿਬ ਜਿਹੜੇ ਨੇ ਗੁਰਤਾ ਗੱਦੀ ਤੇ ਬੈਠਦੇ ਨੇ ਤੇ ਬਾਬਾ ਬੁੱਢਾ ਜੀ ਜਿਹੜੇ ਨੇ ਉਹਨਾਂ ਨੂੰ ਉਹ ਪਦਵੀ ਦਿੰਦੇ ਨੇ, ਕਿਉਂਕਿ ਗੁਰੂ ਅਰਜਨ ਸਾਹਿਬ ਜੀ ਕਹਿ ਕੇ ਗਏ ਸੀ। ਤੇ 1609 ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਜਿਹੜੇ ਨੇ ਲਗਭਗ ਇਹ 14 ਸਾਲਾਂ ਦੀ ਉਮਰ ਦੇ ਵਿੱਚ ਉਹਨਾਂ ਨੇ ਅਕਾਲ ਤਖਤ ਸਾਹਿਬ ਦੀ ਸਿਰਜਣਾ ਕਰਾ ਦਿੱਤੀ ਸੀ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਿਹੜਾ ਪ੍ਰਕਾਸ਼ ਹੋਇਆ ਹੈ, ਇਹ 1595 ਚ ਹੋਇਆ ਤੇ 11 ਸਾਲਾਂ ਦੀ ਉਮਰ 1606 ਦੇ ਵਿੱਚ ਉਹਨਾਂ ਨੂੰ ਗੁਰਤਾ ਗੱਦੀ ਮਿਲ ਗਈ। 12 ਦੇ ਵਿੱਚ ਉਹਨਾਂ ਨੇ ਜਿਹੜਾ ਸੀ, ਮਤਲਬ 14 ਦੇ ਵਿੱਚ ਉਹਨਾਂ ਕਿਲ੍ਹਾ ਉਸਾਰ ਦਿੱਤਾ। ਤੇ ਫਿਰ ਵੀਰਿਓ 1614 ਨੂੰ, 1612 ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਇਹਨਾਂ ਨੇ ਫਿਰ ਚੰਦੂ ਹੁਣਾਂ ਨੇ ਤੇ ਸਾਰੀ ਟੀਮ ਨੇ ਗੁਰੂ ਸਾਹਿਬ ਦੀ ਗ੍ਰਿਫਤਾਰੀ ਕਰਵਾ ਦਿੱਤੀ ਤੇ ਗਵਾਲੀਅਰ ਦੇ ਕਿਲ੍ਹੇ 'ਚ ਰੱਖ ਦਿੱਤਾ। ਤੇ ਹੁਣ ਗੁਰੂ ਸਾਹਿਬ ਦੀ ਜਿਹੜੀ ਆ 1614 'ਚ ਰਿਹਾਈ ਹੁੰਦੀ ਹੈ। ਕਿਉਂ ਹੁੰਦੀ ਹੈ? ਹੁਣ ਇਹ ਸਵਾਲ ਤੁਹਾਡੇ ਵੀ ਦਿਮਾਗ 'ਚ ਆਊਗਾ, ਕਿਉਂਕਿ ਜਿਹੜੇ ਸਾਈਂ ਮੀਆਂ ਮੀਰ ਜੀ ਸਨ, ਉਹ ਜਹਾਂਗੀਰ ਜਾਂ ਮੁਗਲਾਂ ਦੇ ਉਸ ਸਮੇਂ ਦੇ ਅਕਬਰ ਦੇ ਵੀ ਉਹ ਅਧਿਆਤਮਿਕ ਗੁਰੂ ਸਨ ਤੇ ਜਹਾਂਗੀਰ ਦੇ ਵੀ ਸਨ। ਤੇ ਜਦੋਂ ਸਾਰੀ ਗੱਲ ਜਹਾਂਗੀਰ ਨੂੰ ਦੱਸੀ ਗਈ ਸਾਈਂ ਮੀਆਂ ਮੀਰ ਜੀ ਵੱਲੋਂ, ਸਾਡੇ ਮੁਸਲਮਾਨ ਵੀਰ ਵੱਲੋਂ, ਤੇ ਫਿਰ ਉਹਨਾਂ ਨੇ ਗੁਰੂ ਸਾਹਿਬ ਨੂੰ ਰਿਹਾਅ ਕਰ ਦਿੱਤਾ। ਤੇ ਜਦੋਂ ਰਿਹਾਅ ਹੋਏ ਤੇ ਫਿਰ ਇਹਨਾਂ ਦੀ ਜਿਹੜੀ ਆ 1614 ਨੂੰ ਕਲਾਨੌਰ ਦੇ ਵਿੱਚ ਗੁਰੂ ਸਾਹਿਬ ਨਾਲ ਇੱਕ ਮੁਲਾਕਾਤ ਹੋਈ ਆ, ਇਤਿਹਾਸ ਦੇ ਪੰਨੇ ਦੱਸਦੇ ਨੇ। ਉਹਨਾਂ ਵਿੱਚ ਜਦੋਂ ਗੁਰੂ ਸਾਹਿਬ ਨੇ ਸਾਰੀ ਗੱਲ ਉਹਨਾਂ ਨੂੰ ਦੱਸੀ ਕਿ ਆਹ ਕੁਛ ਚੰਦੂ ਨੇ ਕੀਤਾ ਆ, ਤਾਂ ਫਿਰ ਚੰਦੂ ਨੂੰ ਜਹਾਂਗੀਰ ਨੇ ਸਿੱਖਾਂ ਦੇ ਹਵਾਲੇ ਕਰ ਦਿੱਤਾ ਤੇ ਨਾਲ ਹੀ ਸ਼ੇਖ ਜਿਹੜਾ ਅਹਿਮਦ ਸਰਹਿੰਦੀ ਸੀ, ਉਹਦੀ ਗ੍ਰਿਫਤਾਰੀ ਪਾ ਤੀ, ਉਹਦੀ ਤੁਜ਼ਕੇ ਜਹਾਂਗੀਰੀ ਦੇ ਵਿੱਚ ਦਰਜ ਆ।
ਵੀਰੋ, ਫਿਰ ਜਦੋਂ ਇਹਨੂੰ ਫੜ ਲਿਆ ਗਿਆ, ਫੜਨ ਤੋਂ ਬਾਅਦ ਫਿਰ ਚੰਦੂ ਪਾਪੀ ਨੂੰ, ਦੁਸ਼ਟ ਨੂੰ, ਬਾਂਦਰ ਨੂੰ, ਫਿਰ ਉਹਨਾਂ ਨੇ ਕੀ ਕੀਤਾ ਕਿ ਗੁਰੂ ਸਾਹਿਬ ਜੀ ਨੇ ਭਾਈ ਬਿਧੀ ਚੰਦ ਦੀ ਡਿਊਟੀ ਲਾਈ। ਭਾਈ ਬਿਧੀ ਚੰਦ ਨੇ ਫਿਰ ਇਹਦਾ ਮੂੰਹ ਕਾਲਾ ਕੀਤਾ। ਮੂੰਹ ਕਾਲਾ ਕਰਕੇ ਇਹਨੂੰ ਪੂਰੇ ਦੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਲਾਹੌਰ ਸ਼ਹਿਰ ਵਿੱਚ ਘੁਮਾਇਆ। ਤੇ ਇਤਿਹਾਸ ਦੇ ਪੰਨੇ ਇਹ ਦੱਸਦੇ ਆ ਕਿ ਜਦੋਂ ਲਾਹੌਰ ਸ਼ਹਿਰ ਵਿੱਚ ਇਹਨੂੰ ਘੁਮਾਇਆ ਜਾ ਰਿਹਾ ਸੀ ਚੰਦੂ ਪਾਪੀ ਨੂੰ, ਤਾਂ ਉੱਥੇ ਇੱਕ ਭਠਿਆਰਾ ਸੀ, ਭਾਈ ਭਠਿਆਰਾ। ਭਾਈ ਭਠਿਆਰਾ ਉਹ ਸਨ ਜਿਨ੍ਹਾਂ ਦੀ ਡਿਊਟੀ ਇਹਨੇ ਬੰਦੇ ਨੇ ਲਾਈ ਸੀ ਗੁਰੂ ਅਰਜਨ ਸਾਹਿਬ ਜੀ ਦੇ ਉੱਪਰ ਗਰਮ ਗਰਮ ਰੇਤ ਪਾਉਣ ਦੀ। ਗਰਮ ਗਰਮ ਰੇਤ ਉਹ ਕੜਛੇ ਨਾਲ ਪਾਉਂਦਾ ਸੀ ਵੱਡੇ ਨਾਲ। ਉਹ ਕੜਛਾ ਵੀ ਭਾਈ ਭਠਿਆਰੇ ਕੋਲ ਸੀ। ਤੇ ਇਤਿਹਾਸ ਦੇ ਪੰਨੇ ਇਹ ਦੱਸਦੇ ਕਿ ਜਦੋਂ ਭਾਈ ਭਠਿਆਰੇ ਦੇ ਘਰ ਦੇ ਲਾਗੇ ਇਹ ਬੰਦਾ ਪਹੁੰਚਿਆ ਗਲੀ 'ਚ ਘੁਮਾਉਂਦਿਆਂ, ਤੇ ਫਿਰ ਭਾਈ ਭਠਿਆਰੇ ਨੇ ਉਹ ਕੜਛਾ ਬਾਹਰ ਕੱਢ ਕੇ ਲਿਆਂਦਾ। ਇਹ ਇਤਿਹਾਸ ਦੇ ਪੰਨੇ ਦੱਸਦੇ ਨੇ। ਤੇ ਜਦੋਂ ਉੱਥੇ ਲਿਆਂਦਾ ਤਾਂ ਫਿਰ ਉਸੇ ਕੜਛੇ ਨਾਲ ਭਾਈ ਭਠਿਆਰੇ ਨੇ ਇਹਦੇ ਸਿਰ 'ਚ ਮਾਰਿਆ ਉਹ ਕੜਛਾ, ਸਰੀਰ ਦੇ ਹੋਰ ਅੰਗਾਂ ਤੇ ਮਾਰਿਆ ਤੇ ਇਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਵੀਰੇ, ਇਸ ਤਰ੍ਹਾਂ ਇਹ ਬੰਦੇ ਦੀ ਮੌਤ ਹੋ ਗਈ। ਤੇ ਇਹਦੋਂ ਇਲਾਵਾ ਜਿਹੜਾ ਇਹਦੇ ਮੁੜ ਕੇ ਖਾਨਦਾਨ ਦੀ ਹੋਰ ਵੀ ਦੁਸ਼ਮਣੀ ਚੱਲੀ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ, ਜਿਹੜੀ ਹਰਗੋਬਿੰਦ ਸਾਹਿਬ 'ਚ ਜੰਗ ਹੋਈ। ਕਹਿਣ ਤੋਂ ਭਾਵ ਕਿ ਇਹ ਬੰਦਾ ਉਹ ਪਾਪੀ ਤੇ ਗੁਨਾਹ ਸੀ ਜਿਹੜਾ ਇੱਕ ਪਰਦੇ ਪਿੱਛੇ ਹੋ ਗਿਆ। ਜਦੋਂ ਹੁਣ ਅਸੀਂ ਛਬੀਲਾਂ ਦੇ ਪੋਸਟਰ ਵੇਖਦੇ ਆ ਨਾ, ਗੁਰੂ ਸਾਹਿਬ ਨੂੰ ਤੱਤੀਆਂ ਲੋਹਾਂ ਤੇ ਬੈਠਾ ਹੁੰਦਾ, ਇਹ ਬੰਦੇ ਦੀ ਸ਼ਕਲ ਜਿਹਦਾ ਪੋਸਟਰ ਦੇ ਵਿੱਚ ਇਹਦੀ ਫੋਟੋ ਨਹੀਂ ਪਾਈ ਤੇ ਹੋਰ ਧਰਮ ਦੀ ਜਿਹੜੀ ਆ ਫੋਟੋ ਪਾ ਤੀ ਕਿ ਸਿੱਖ ਜਿਹੜਾ ਗੁੱਸਾ ਉਹਨਾਂ ਲੋਕਾਂ ਤੇ ਕਰਨ ਤੇ ਚੰਦੂ ਨੂੰ ਨਾ ਕੁਝ ਵੀ ਕਹਿਣ, ਚੰਦੂ ਨੂੰ ਸਾਈਡ ਤੇ ਕਰ ਦੇਣ। ਤੁਸੀਂ ਚੰਦੂ ਦੀ ਫੋਟੋ ਲੱਭੋਗੇ ਨਾ, ਤੁਹਾਨੂੰ ਚੰਦੂ ਦੀ ਫੋਟੋ ਨਹੀਂ ਲੱਭੂਗੀ ਕਿਧਰੇ ਵੀ। ਇਹ ਵੀਰਿਓ ਇੱਕ ਸੋਚੀਆਂ ਸਮਝੀਆਂ ਸਾਜ਼ਿਸ਼ਾਂ ਰਚੀਆਂ ਗਈਆਂ। ਅੱਜ ਜਦੋਂ ਆਪਾਂ ਛਬੀਲਾਂ ਲਾਉਣੀਆਂ ਨੇ ਜਾਂ ਛਬੀਲਾਂ ਦਾ ਕੋਈ ਪ੍ਰੋਗਰਾਮ ਕਰਨਾ ਤੇ ਯਾਦ ਰੱਖਿਓ ਕਿ ਪਾਪੀ ਚੰਦੂ ਨੂੰ ਵੀ ਬਦ ਅਸੀਸਾਂ ਤੇ ਗਾਲਾਂ ਦਿਓ। ਅੱਜ ਵੀ 414 ਸਾਲਾਂ ਬਾਅਦ ਅੱਜ ਵੀ ਗੁੱਸਾ ਤੁਹਾਡੇ ਵਿੱਚ ਬਰਕਰਾਰ ਆ। ਵੀਰਿਓ, ਇਹ ਅੱਗ ਬੁਝਣੀ ਨਹੀਂ ਚਾਹੀਦੀ, ਨਾ ਹੀ ਬੁਝੇਗੀ, ਕਿਉਂਕਿ ਅੱਗ ਜਿਹੜੀ ਆ ਬਲਦੀ ਰਵੇ ਤਾਂ ਇਹ ਫਿਰ ਨਵੀਆਂ ਪੀੜ੍ਹੀਆਂ ਤੱਕ ਪਹੁੰਚ ਜਾਂਦੀ ਆ। ਮੈਂ ਤੁਹਾਡਾ ਵੀਰ ਪ੍ਰਿੰਸੀਪਲ ਬਚਿੱਤਰ ਸਿੰਘ Tarsikka ਆਸ ਕਰਦਾ ਹਾਂ ਕਿ ਛਬੀਲਾਂ ਲਾਉਣ ਦੇ ਨਾਲ ਨਾਲ ਤੁਸੀਂ ਇਤਿਹਾਸ ਦੇ ਪੰਨੇ ਆਪਣੀ ਨਵੀਂ ਪੀੜ੍ਹੀ ਦੇ ਨਾਲ ਜ਼ਰੂਰ ਸਾਂਝੇ ਕਰੋਗੇ, ਉਸ ਪਾਪੀ ਦੁਸ਼ਟ ਚੰਦੂ ਨੂੰ ਵੀ ਬਦ ਅਸੀਸਾਂ ਜ਼ਰੂਰ ਦੇਵੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।